ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਰਾਜ ਚਲਾਇਆ, ਭਾਗ ਦੂਜਾ, Beleo Nikalde Sher। ਭੂਮਿਕਾ। ਇਉਂ ਉਪਜੇ ਸਿੰਘ ਭੁਝੰਗੀਏ ਨੀਲੰਬਰ ਧਾਰਾ। ਹੰਨੇ ਹੰਨੇ ਪਾਤਸ਼ਾਹੀ ਜਦ ਸੰਗਤ ਦੇ ਹੱਥਾਂ ਵਿੱਚ ਗਈ ਤਾਂ ਜੈਸਾ ਹੁੰਗਾਰਾ ਸੰਗਤ ਨੇ ਦਿੱਤਾ, ਉਸ ਦੀ ਆਸ ਨਹੀਂ ਕੀਤੀ ਸੀ। ਇਹ ਪਿਆਰ ਕਿਸੇ ਲੇਖਕ ਦੀ ਲਿਖਤ ਨੂੰ ਨਹੀਂ, ਸਗੋਂ ਆਪਣੀ ਧਰਤ ਦੀਆਂ ਬਾਤਾਂ ਨੂੰ ਸੀ। ਸੈਂਕੜੇ ਸੁਨੇਹੇ ਆਏ, ਅਨੁਭਵ ਸਾਂਝੇ ਹੋਏ, ਉਹਨਾਂ ਵਿੱਚੋਂ ਕਿੰਨੇ ਹੀ ਚੇਤੇ ਵਿੱਚ ਵਸ ਗਏ। ਇੱਕ ਬਜ਼ੁਰਗ ਬਾਪੂ ਜੀ ਮਿਲੇ। ਕਿਸੇ ਨੇ ਉਹਨਾਂ ਨੂੰ ਦੱਸਿਆ, ਬਾਪੂ ਜੀ ਇਹਨਾਂ ਨੇ ਲਿਖੀ ਹੈ ਹੰਨੇ ਹੰਨੇ ਪਾਤਸ਼ਾਹੀ। ਬਾਪੂ ਜੀ ਬੜੇ ਪ੍ਰੇਮ ਵਿੱਚ ਬੋਲੇ, ਆਪਣੀ ਮਿੱਟੀ ਦੀਆਂ ਬਾਤਾਂ ਸਾਨੂੰ ਹੀ ਪਾਉਣੀਆਂ ਚਾਹੀਦੀਆਂ ਹਨ। ਅਸੀਂ ਨਹੀਂ ਪਾਵਾਂਗੇ ਤਾਂ ਕੌਣ ਪਾਵੇਗਾ? ਫੂਕ ਸਿੱਟਣੀ ਚਾਹੀਦੀ ਹੈ ਉਹ ਕਲਮ ਜੋ ਆਪਣੇ ਲੋਕਾਂ ਦੇ ਡੁੱਲ੍ਹੇ ਲਹੂ ਦੇ ਗੀਤ ਨਾ ਗਾਵੇ। ਤੇ ਇਹ ਵੀ ਚੇਤੇ ਰੱਖਿਓ ਕਿ ਲਹੂ ਦੀ ਗੱਲ ਕਰਨ ਲਈ ਕਲਮ ਵਿੱਚ ਸਿਆਹੀ ਦੀ ਥਾਂ ਆਪਣਾ ਲਹੂ ਭਰਨਾ ਪੈਂਦਾ ਹੈ। ਇਹ ਬੋਲ ਮੈਨੂੰ ਬਹੁਤ ਹੌਸਲਾ ਦੇ ਕੇ ਗਏ, ਹੁਣ ਵੀ ਦਿੰਦੇ ਹਨ। ਆਪਣੀ ਮਿੱਟੀ ਨਾਲ ਸਾਨੂੰ ਵਾਕਫ ਹੋਣਾ ਹੀ ਪਵੇਗਾ। ਇਸ ਮਿੱਟੀ ਵਿੱਚੋਂ ਕੌਣ-ਕੌਣ ਜੰਮਿਆ ਤੇ ਕੌਣ-ਕੌਣ ਇਸ ਮਿੱਟੀ ਵਿੱਚ ਸਮਾ ਗਿਆ। ਧਰਤੀ ਨੂੰ ਕੰਨ ਲਾ ਕੇ ਸਾਨੂੰ ਮਿੱਟੀ ਵਿੱਚੋਂ ਲਹੂ ਦੀ ਆਵਾਜ਼ ਸੁਣਨੀ ਹੀ ਪਵੇਗੀ। ਮੈਨੂੰ ਉਸ ਲਹੂ ਦੀ ਆਵਾਜ਼ ਵਿੱਚੋਂ ਇਹ ਬੋਲ ਸੁਣੇ ਸਨ, ਹਮ ਰਾਖਤ ਪਾਤਸ਼ਾਹੀ ਦਾਅਵਾ। ਆਪਣੀ ਧਰਤੀ ਲਈ ਡੁੱਲ੍ਹਿਆ ਲਹੂ ਹੀ ਕਿਸੇ ਮਿੱਟੀ ਨੂੰ ਮਹਾਨ ਬਣਾਉਂਦਾ ਹੈ। ਲਹੂ ਨਾਲ ਸਿੰਜੀ ਧਰਤੀ ਵਿੱਚੋਂ ਸ਼ਹੀਦਾਂ ਦੀ ਫਸਲ ਉੱਗਦੀ ਹੈ। ਕਿੰਨੀ ਵਾਰ ਸਿੰਘਾਂ ਦੇ ਭੈ ਕਾਰਨ ਬਾਦਸ਼ਾਹਾਂ ਤੇ ਹਾਕਮਾਂ ਨੇ ਸੁਲ੍ਹਾ ਦੇ ਪਰਵਾਨੇ ਭੇਜੇ, ਪਰ ਖਾਲਸੇ ਦਾ ਸੁਨੇਹਾ ਸਦਾ ਸਾਫ਼ ਰਿਹਾ। ਸ਼ਹਾਦਤਾਂ ਦੇ ਸ਼ੌਂਕੀ ਸੂਰਮੇ ਕਦੇ ਰਾਜ ਭੋਗਣ ਲਈ ਬਾਦਸ਼ਾਹਾਂ ਨਾਲ ਸਮਝੌਤੇ ਨਹੀਂ ਕਰਦੇ। ਸ਼ੇਰ ਕਦੇ ਲੂੰਬੜਾਂ ਦੇ ਚਾਕਰ ਨਹੀਂ ਹੁੰਦੇ। ਅਸੀਂ ਉਹ ਯੋਧੇ ਨਹੀਂ ਜਿਹੜੇ ਮੂਰਖ ਰਾਜਿਆਂ ਦੀ ਚਾਕਰੀ ਕਰਦੇ ਹੋਣ। ਅਸੀਂ ਉਹ ਸ਼ੇਰ ਨਹੀਂ ਜੋ ਲੂੰਬੜਾਂ ਦੀ ਜੀ ਹਜ਼ੂਰੀ ਕਰਨ। ਇਹ ਸੱਚ ਹੀ ਤਾਂ ਸੀ, ਕਿਉਂਕਿ ਅਸੀਂ ਕਾਵਾਂ ਕੁੱਤਿਆਂ ਦੀਆਂ ਨਹੀਂ, ਸ਼ੇਰਾਂ ਬਘਿਆੜਾਂ ਦੀਆਂ ਕਹਾਣੀਆਂ ਸੁਣ ਕੇ ਵੱਡੇ ਹੋਏ ਹਾਂ ਤੇ ਸਾਨੂੰ ਜਾਨ ਬਚਾ ਗਏ ਬੁਜ਼ਦਿਲਾਂ ਦੀਆਂ ਨਹੀਂ, ਸ਼ਹੀਦ ਹੋ ਗਏ ਯੋਧਿਆਂ ਦੀਆਂ ਸਾਖੀਆਂ ਤਾਕਤ ਦਿੰਦੀਆਂ ਨੇ। ਤੇ ਅਸੀਂ ਉਹ ਸ਼ੇਰ ਵੀ ਨਹੀਂ ਜੋ ਢਿੱਡ ਦੀ ਭੁੱਖ ਤੋਂ ਸ਼ਿਕਾਰ ਕਰਦੇ ਨੇ। ਅਸੀਂ ਤਾਂ ਗੁਰੂ ਕੇ ਉਹ ਸ਼ੇਰ ਹਾਂ ਜੋ ਭੁੱਖੇ ਬਘਿਆੜਾਂ ਨੂੰ ਭਜਾਉਣ ਲਈ ਸ਼ਿਕਾਰ ਤੇ ਨਿਕਲੇ ਸਾਂ। ਵਿਦੇਸ਼ੀ ਤੇ ਦੇਸੀ ਧਾੜਵੀਆਂ ਨਾਲ ਅਸੀਂ ਇਸ ਕਰਕੇ ਨਹੀਂ ਲੜੇ ਕਿ ਅਸੀਂ ਇਸ ਧਰਤੀ ਤੇ ਕਬਜ਼ਾ ਕਰਨਾ ਸੀ। ਸਾਡੀ ਬਿਰਤੀ ਕੋਈ ਮਹਿਲ ਮਾੜੀਆਂ ਤੇ ਕਿਲ੍ਹੇ ਉਸਾਰ ਕੇ ਰਾਜ ਕਰਨ ਦੀ ਨਹੀਂ ਸੀ। ਸਗੋਂ ਅਸੀਂ ਤਾਂ ਇਸ ਲਈ ਲੜੇ ਕਿ ਇਹ ਧਰਤੀ ਸਾਨੂੰ ਪਿਆਰੀ ਹੈ। ਜਦ ਮਹਾਰਾਜ ਖਾਲਸੇ ਨੂੰ ਸ੍ਰਿਸ਼ਟੀ ਦਾ ਰਾਜ ਦੇਣਾ ਚਾਹੁੰਦੇ ਸਨ, ਤਦ ਵੀ ਸਿੰਘਾਂ ਨੇ ਮਹਾਰਾਜ ਤੋਂ ਪੰਜਾਬ ਮੰਗ ਕੇ ਲਿਆ। ਮਹਾਰਾਜ ਕਹਿਣ ਕਿ ਈਰਾਨ, ਖੁਰਾਸਾਨ, ਫਿਰੰਗ, ਚੀਨ, ਕਾਬਲ ਦਾ ਰਾਜ ਮੰਗੋ, ਪਰ ਸਿੱਖ ਕਹਿਣ ਮਹਾਰਾਜ ਤੁਸੀਂ ਸਾਨੂੰ ਪੰਜਾਬ ਦਾ ਰਾਜ ਹੀ ਬਖਸ਼ ਦਿਓ। ਫਿਰ ਸੱਚੇ ਪਾਤਸ਼ਾਹ ਨੇ ਕਿਹਾ, ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੂੰ ਨਿਸਤੋ ਨਾਬੂਦ ਕਰੋਗੇ, ਵੱਡੀਆਂ ਵੱਡੀਆਂ ਸਲਤਨਤਾਂ ਨੂੰ ਮਿੱਟੀ ਵਿੱਚ ਰੋਲ ਦਿਓਗੇ। ਤੇ ਖਾਲਸੇ ਨੇ ਰੋਲਿਆ ਵੀ। ਪਿੱਪਲੀ ਸਾਹਿਬ ਦੀ ਜੰਗ ਵਿੱਚ ਅਬਦਾਲੀ ਅੰਮ੍ਰਿਤਸਰ ਸਾਹਿਬ ਦੀ ਮਿੱਟੀ ਵਿੱਚ ਰੁਲਦਾ ਕੁੱਲ ਜਗਤ ਨੇ ਦੇਖਿਆ।
ਇਹ ਧਰਤੀ ਸਾਨੂੰ ਪਿਆਰੀ ਹੈ ਤੇ ਪਿਆਰੀ ਸ਼ੈ ਲਈ ਜਾਨ ਵਾਰ ਦੇਣਾ ਸਾਡੀ ਰੀਤ ਹੈ। ਤਲੀਆਂ ਤੇ ਸਿਰ ਧਰੀ ਫਿਰਦੇ ਧਰਤੀ ਦੇ ਆਸ਼ਕਾਂ ਨੂੰ ਕੋਈ ਮੌਤ ਦਾ ਡਰਾਵਾ ਨਹੀਂ ਦੇ ਸਕਦਾ। ਜ਼ਾਬਰਾਂ ਨੂੰ ਖੰਗੂਰਾ ਮਾਰ ਕੇ ਲੰਘਣਾ ਸੂਰਮਿਆਂ ਦਾ ਸੁਭਾਅ ਹੁੰਦਾ ਹੈ। ਖੰਡਿਆਂ, ਕਿਰਪਾਨਾਂ, ਸਰੋਈਆਂ ਜਿਨ੍ਹਾਂ ਇਸ ਮਿੱਟੀ ਦਾ ਮੂੰਹ ਮਹਾਂਦਰਾ ਸਵਾਰਿਆ, ਸਾਡਾ ਨਮਨ ਹੈ ਉਹਨਾਂ ਨੂੰ ਵੀ। ਉਹਨਾਂ ਦੀ ਟਣਕਾਰ ਬਿਨਾਂ ਸਿੱਖ ਇਤਿਹਾਸ ਵਿੱਚ ਵੀਰਤਾ ਦਾ ਸੰਗੀਤ ਨਹੀਂ ਸੁਣੇਗਾ। ਉਹ ਸੰਗੀਤ ਜੋ ਕਿਸੇ ਵੀ ਤਰ੍ਹਾਂ ਸ਼ਬਦਾਂ ਵਿੱਚ ਤਾਂ ਬੰਨ੍ਹਿਆ ਹੀ ਨਹੀਂ ਜਾ ਸਕਦਾ, ਪਰ ਇਤਿਹਾਸ ਦਾ ਵੱਡਾ ਤੇ ਮਾਣਮੱਤਾ ਹਿੱਸਾ ਹੈ। ਸ਼ਸਤਰਾਂ ਨੂੰ ਸਦਾ ਅੰਗ ਸੰਗ ਰੱਖਣਾ ਤੇ ਰੋਜ਼ ਮੱਥੇ ਨਾਲ ਛੁਹਾਉਣਾ ਹਰ ਸਿੱਖ ਦਾ ਨਿਤਨੇਮ ਹੋਣਾ ਚਾਹੀਦਾ ਹੈ। ਅਹਿੰਸਾ ਪਰਮੋ ਧਰਮ ਜਿਹੇ ਕਿਸੇ ਦੂਰ ਦੇਸ਼ ਤੋਂ ਆਏ ਫਲਸਫੇ ਦੀ ਸਾਨੂੰ ਕਦਰ ਹੈ, ਪਰ ਸਾਡੇ ਤਾਂ ਨਿਤਨੇਮ ਦੀਆਂ ਪੰਕਤੀਆਂ ਹਨ, ਧੰਨ ਜੀਓ ਤਿਹ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੈ। ਹਰ ਕੌਮ ਦਾ ਸਿਧਾਂਤ ਉਸ ਕੌਮ ਨੂੰ ਮੁਬਾਰਕ ਹੈ, ਬਸ ਸਾਨੂੰ ਆਪਣਾ ਚੇਤੇ ਰੱਖਣਾ ਚਾਹੀਦਾ ਹੈ। ਪ੍ਰੋਫੈਸਰ ਪੂਰਨ ਸਿੰਘ ਸਿੱਖੀ ਦੀ ਆਤਮਾ ਵਿੱਚ ਇੱਕ ਥਾਈਂ ਲਿਖਦੇ ਹਨ, ਉਹ ਚੀਜ਼ਾਂ ਹੀ ਜਿਉਂਦੀਆਂ ਰਹਿ ਸਕਦੀਆਂ ਹਨ ਜਿਨ੍ਹਾਂ ਦੀਆਂ ਜੜ੍ਹਾਂ ਡੂੰਘੀਆਂ ਗੱਡੀਆਂ ਹੋਈਆਂ ਹੁੰਦੀਆਂ ਹਨ। ਜਿਨ੍ਹਾਂ ਦੀਆਂ ਜੜ੍ਹਾਂ ਉਖੜ ਚੁੱਕੀਆਂ ਹਨ, ਉਹਨਾਂ ਨੂੰ ਤਾਂ ਹਵਾਵਾਂ ਉਡਾ ਕੇ ਲੈ ਜਾਣਗੀਆਂ ਜਾਂ ਸੁੱਕੀਆਂ ਜੜ੍ਹਾਂ ਅੱਗ ਵਿੱਚ ਸੜ ਜਾਣਗੀਆਂ। ਕੇਵਲ ਮੁਰਦਾ ਲੋਕ ਹੀ ਅਹਿੰਸਾ ਦੀਆਂ ਗੱਲਾਂ ਕਰਦੇ ਹਨ, ਕੇਵਲ ਗੁਲਾਮ ਲੋਕ ਹੀ, ਜਿਹੜੇ ਵਿਚਾਰੇ ਕੁਝ ਨਹੀਂ ਕਰ ਸਕਦੇ। ਕਬੂਤਰ ਸਮਾਨ ਬਿੱਲੀ ਨੂੰ ਵੇਖ ਕੇ ਆਪਣੀਆਂ ਅੱਖਾਂ ਬੰਦ ਕਰ ਲੈਂਦੇ ਹਨ ਤੇ ਇਹ ਸਮਝਦੇ ਹਨ ਕਿ ਖਤਰਾ ਟਲ ਗਿਆ ਹੈ। ਫਾਲਤੂ ਦੇ ਤਰਕਾਂ ਨੂੰ ਗਲੋਂ ਲਾਹ ਕੇ ਵਗਾਹ ਮਾਰੋ ਉਸੇ ਧਰਤੀ ਵੱਲ ਜਿੱਧਰੋਂ ਇਹ ਆਏ ਸਨ। ਉਹਨਾਂ ਤਰਕ ਖੜ੍ਹੇ ਹੀ ਤਾਂ ਕੀਤੇ ਸਨ ਕਿ ਸਾਨੂੰ ਕਿਸੇ ਹੋਰ ਤਰ੍ਹਾਂ ਜਿੱਤਿਆ ਨਹੀਂ ਜਾ ਸਕਦਾ ਸੀ। ਤਰਕ ਸਾਡੀ ਸ਼ਰਧਾ, ਸਿਦਕ ਤੇ ਭਰੋਸੇ ਨੂੰ ਟੱਕਰ ਦੇਣ ਲਈ ਲਿਆਂਦੇ ਗਏ ਸਨ। ਕਿਸੇ ਕੌਮ ਨੂੰ ਤਬਾਹ ਕਰਨ ਦਾ ਇੱਕ ਤਰੀਕਾ ਇਹ ਵੀ ਹੈ ਕਿ ਉਸ ਕੌਮ ਦੇ ਲੋਕਾਂ ਦੀ ਆਪਣੇ ਇਤਿਹਾਸ ਤੇ ਫਲਸਫੇ ਪ੍ਰਤੀ ਸਮਝ ਨੂੰ ਬਦਲ ਦੇਣਾ। ਸਾਡੇ ਨਾਲ ਐਵੇਂ ਹੋਇਆ ਹੈ। ਟਾਹਣੀਓਂ ਟੁੱਟਾ ਪੱਤਾ ਜੇ ਕਿਸੇ ਹਨੇਰੀ ਵਿੱਚ ਟੁੱਟ ਜਾਵੇ ਤਾਂ ਅਕਸਰ ਦਰਖਤ ਗਵਾ ਬੈਠਦਾ ਹੈ। ਕੋਈ ਤਰਕ ਪੱਤੇ ਨੂੰ ਕਹਿ ਸਕਦਾ ਹੈ ਕਿ ਦੁਨੀਆ ਸਿਰਫ ਦਰਖਤ ਨਾਲ ਜੁੜ ਕੇ ਹੀ ਨਹੀਂ ਦੇਖੀ ਜਾ ਸਕਦੀ, ਪਰ ਪੱਤੇ ਨੂੰ ਸਦਾ ਚੇਤੇ ਰੱਖਣਾ ਚਾਹੀਦਾ ਹੈ ਕਿ ਉਸ ਦੀ ਦੁਨੀਆ ਦਰਖਤ ਹੀ ਹੈ ਤੇ ਉਸ ਤੋਂ ਟੁੱਟ ਕੇ ਉਹ ਸੁੱਕ ਜਾਵੇਗਾ। ਮੈਨੂੰ ਇੱਕ ਨਿਹੰਗ ਸਿੰਘ ਦੇ ਬੋਲ ਯਾਦ ਆ ਰਹੇ ਹਨ ਜੋ ਮਾਘੀ ਤੋਂ ਮੁੜਦਿਆਂ ਮੁੱਦਕੀ ਪੜਾਅ ਕਰੀ ਬੈਠੇ ਤਰਨਾ ਦਲ ਵਿੱਚ ਸ਼ਾਮਲ ਸੀ। ਖਾਲਸਾ ਜੀ, ਸ਼ਸਤਰ ਬਿਨਾਂ ਇੱਕ ਪਲ ਲਈ ਵੀ ਅਵੇਸਲੇ ਨਾ ਹੋਵੋ, ਪਰ ਹਾਂ, ਬਾਣੀ ਵੀ ਹਰ ਸਾਹ ਨਾਲ ਸੰਗ ਰਹੇ। ਬਾਣੀ ਬਿਨਾਂ ਸ਼ਸਤਰ ਉਹੀ ਹਥਿਆਰ ਹੋ ਜਾਵੇਗਾ ਜੋ ਉਹਨਾਂ ਰਾਜਿਆਂ ਦੇ ਕਮਰ ਕਸੇ ਵਿੱਚ ਹੁੰਦਾ ਹੈ ਜਿਹੜੇ ਨਿਰਦੋਸ਼ਾਂ ਦਾ ਲਹੂ ਵਹਾ ਕੇ ਰਾਜ ਭਾਗ ਪ੍ਰਾਪਤ ਕਰਦੇ ਹਨ। ਪੁਰਾਤਨ ਸਿੰਘਾਂ ਦੇ ਬੋਲ ਸਾਨੂੰ ਸਦਾ ਚੇਤੇ ਰੱਖਣੇ ਚਾਹੀਦੇ ਹਨ। ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਖੀ ਜਾਣੋ। ਸਿੱਖ ਇਤਿਹਾਸ ਪੜ੍ਹਦਿਆਂ ਜੋ ਇੱਕ ਹੋਰ ਚੀਜ਼ ਵਾਰ-ਵਾਰ ਦੇਖੀ, ਉਹ ਇਹ ਸੀ ਕਿ ਯੋਧੇ ਵਿੱਚ ਦੁਬਿਧਾ ਨਹੀਂ ਹੁੰਦੀ। ਸਪਸ਼ਟ ਹੋਣਾ ਬਹੁਤ ਜ਼ਰੂਰੀ ਹੈ। ਜਾਂ ਤੁਸੀਂ ਕਹਿ ਲਓ ਕਿ ਦੁਬਿਧਾ ਤੇ ਯੋਧਾ ਦੋ ਵਿਰੋਧੀ ਸ਼ਬਦ ਹਨ। ਕਦੋਂ, ਕਿਵੇਂ ਤੇ ਕਿਹੜੇ ਸ਼ਸਤਰ ਵਰਤਣੇ ਹਨ, ਇਹ ਯੋਧਾ ਬਖੂਬੀ ਜਾਣਦਾ ਹੈ। ਮੈਨੂੰ ਦੋ ਕਥਾਵਾਂ ਯਾਦ ਆ ਰਹੀਆਂ ਨੇ।
18ਵੀਂ ਸਦੀ ਦਾ ਸਮਾਂ ਹੈ। ਆਪਣੇ ਛੋਟੇ ਜਿਹੇ ਬਾਲ ਨੂੰ ਕੁੱਛੜ ਚੁੱਕੀ ਇੱਕ ਬੀਬੀ ਲਾਹੌਰ ਤੋਂ ਚੱਲੀ ਹੈ। ਉਸ ਦੀ ਇੱਛਾ ਹੈ ਕਿ ਬਾਲ ਨੂੰ ਹਰਮੰਦਰ ਪਰਕਰਮਾ ਵਿੱਚ ਮੱਥਾ ਟਿਕਾਏ ਤੇ ਮੁਕਤੀ ਦਾਤੇ ਸਤਿਗੁਰੂ ਦੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਵਾਏ। ਕਿੱਧਰ ਚੱਲੀ ਹੈ ਬੀਬੀ? ਮੀਰ ਮੰਨੂ ਦਾ ਅਹਿਲਕਾਰ ਦੀਵਾਨ ਕੌੜਾ ਮੱਲ ਬੋਲਿਆ। ਹਰਮੰਦਰ ਸਾਹਿਬ ਜਾ ਰਹੀ ਹਾਂ ਵੀਰ, ਦਰਸ਼ਨ ਨੂੰ। ਜਾਪਦਾ ਹੈ ਤੈਨੂੰ ਪਤਾ ਨਹੀਂ। ਕੀ ਵੀਰ? ਹਰਮੰਦਰ ਦੇ ਦਰਵਾਜ਼ੇ ਤਾਂ ਬੰਦ ਕਰ ਦਿੱਤੇ ਗਏ ਨੇ। ਹੈਂ? ਜਦ ਸਾਰੇ ਦਰ ਬੰਦ ਹੋ ਜਾਣ ਤਾਂ ਬੰਦਾ ਹਰਮੰਦਰ ਦੇ ਦਰਾਂ ਤੇ ਆਉਂਦਾ ਹੈ। ਹਰਮੰਦਰ ਦੇ ਦਰਵਾਜ਼ੇ ਤਾਂ ਕਦੇ ਬੰਦ ਨਹੀਂ ਹੁੰਦੇ ਵੀਰਾ, ਉਹ ਕਿਹਨੇ ਬੰਦ ਕਰ ਦਿੱਤੇ? ਤੈਨੂੰ ਭੁਲੇਖਾ ਲੱਗਿਆ ਹੋਣਾ, ਬੀਬੀ ਦ੍ਰਿੜ ਭਰੋਸੇ ਵਿੱਚ ਬੋਲੀ। ਡਾਢਿਆਂ ਅੱਗੇ ਕਾਹਦਾ ਜ਼ੋਰ ਬੀਬੀ, ਜੋ ਵੀ ਹਰਮੰਦਰ ਸਾਹਿਬ ਵੱਲ ਜਾਏਗਾ ਹਕੂਮਤ ਦਾ ਬਾਗੀ ਸਮਝਿਆ ਜਾਏਗਾ, ਦੀਵਾਨ ਕੌੜਾ ਮੱਲ ਬੀਬੀ ਨੂੰ ਵਰਜਦਿਆਂ ਬੋਲਿਆ। ਜੋ ਹਰਮੰਦਰ ਵੱਲ ਨਾ ਜਾਏਗਾ ਉਹ ਗੁਰੂ ਤੋਂ ਬਾਗੀ ਹੈ ਵੀਰਾ। ਗੁਰੂ ਵੱਲੋਂ ਬੇਮੁਖ ਹੋਣ ਨਾਲੋਂ ਮੈਂ ਹਕੂਮਤ ਦਾ ਬਾਗੀ ਅਖਵਾਉਣਾ ਪਸੰਦ ਕਰਾਂਗੀ। ਆਪਣਾ ਨਹੀਂ ਤਾਂ ਆਪਣੇ ਨਿੱਕੇ ਬਾਲ ਦਾ ਤਾਂ ਫਿਕਰ ਕਰ, ਕੌੜਾ ਮੱਲ ਨੇ ਮਮਤਾ ਵਾਲਾ ਦਾਅ ਚੱਲ ਕੇ ਦੇਖਿਆ। ਚੱਲ ਵੀਰਾ, ਮਾਰ ਹੀ ਦੇਣਗੇ, ਇਦੂੰ ਵੱਧ ਕੀ ਕਰ ਸਕਦੇ ਨੇ? ਜੇ ਸਾਡੀ ਰੱਤ ਦੀ ਇੱਕ ਬੂੰਦ ਵੀ ਅੰਮ੍ਰਿਤ ਸਰੋਵਰ ਵਿੱਚ ਜਾ ਪਵੇ ਤਾਂ ਸਾਡੇ ਧੰਨ ਭਾਗ। ਲੱਗਦਾ ਪਿਆਰਾ ਨਹੀਂ ਤੈਨੂੰ ਆਪਣਾ ਬਾਲ? ਬਹੁਤ ਪਿਆਰਾ ਵੀਰ, ਤਾਂ ਹੀ ਤਾਂ ਨਾਲ ਲੈ ਕੇ ਚੱਲੀ ਹਾਂ। ਜਦ ਪਹਿਲੀ ਗੋਲੀ ਆਈ ਤਾਂ ਇਹਨੂੰ ਅੱਗੇ ਕਰਾਂਗੀ। ਹਰਮੰਦਰ ਦੇ ਦਰਸ਼ਨਾਂ ਨੂੰ ਜਾਂਦਿਆਂ ਇਹਦੇ ਗੋਲੀ ਵੱਜ ਜਾਵੇ, ਹੋਰ ਇਸ ਜਨਮ ਵਿੱਚ ਕੀ ਚਾਹੀਦਾ ਹੈ ਇਹਨੂੰ? ਸਾਡਾ ਮੱਥਾ ਤਾਂ ਗੁਰੂ ਦਰ ਤੇ ਪ੍ਰਵਾਨ ਹੋ ਜਾਵੇਗਾ। ਕੀ ਮਾਰੇਗਾ ਮੀਰ ਮੰਨੂ ਇਹਨਾਂ ਨੂੰ? ਕੋਈ ਵੀ ਕਿਵੇਂ ਮਾਰੇਗਾ ਇਹਨਾਂ ਨੂੰ? ਕੌੜਾ ਮੱਲ ਐਤਕੀ ਮੂੰਹ ਵਿੱਚ ਬੋਲਿਆ। ਮੇਰੀ ਇੱਕ ਬੇਨਤੀ ਪ੍ਰਵਾਨ ਕਰੇਂਗਾ ਵੀਰ? ਬੀਬੀ ਨੇ ਮੋਮ ਹੋ ਰਹੇ ਕੌੜਾ ਮੱਲ ਨੂੰ ਕਿਹਾ। ਹਾਂ ਬੀਬੀ, ਕਹਿ। ਤੂੰ ਮੈਨੂੰ ਦੱਸ ਸਕਦਾ ਕਿ ਅਸੀਂ ਕਿਹੜੇ ਪਾਸਿਓਂ ਹਰਮੰਦਰ ਸਾਹਿਬ ਦੇ ਇੰਨਾ ਕੁ ਨੇੜੇ ਜਾ ਸਕਦੇ ਹਾਂ ਕਿ ਗੋਲੀ ਵੱਜ ਜਾਵੇ ਤਾਂ ਸਾਡਾ ਲਹੂ ਪਰਕਰਮਾ ਤੱਕ ਪਹੁੰਚ ਜਾਵੇ? ਕੌੜਾ ਮੱਲ ਤਾਂ ਪਤਾ ਨਹੀਂ ਕੁਝ ਬੋਲਿਆ ਕਿ ਨਹੀਂ, ਪਰ ਬੀਬੀ ਸ਼ਬਦ ਗਾਉਂਦੀ ਅੱਗੇ ਤੁਰ ਪਈ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸਾਂਤ ਨਾ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀਓ। ਮਾਤਾ ਨੂੰ ਹਰਮੰਦਰ ਸਾਹਿਬ ਨਜ਼ਰ ਆਇਆ, ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਧੂੜ ਚੱਕ ਕੇ ਬਾਲ ਦੇ ਮੱਥੇ ਨੂੰ ਲਾਈ। ਇਸ ਧੂੜ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਛੋਹ ਹੈ ਮੇਰੇ ਬੱਚੇ, ਧੰਨ ਹੋ ਗਿਆ ਤੂੰ, ਪ੍ਰਵਾਨ ਹੋ ਗਿਆ। ਇੱਕ ਸ਼ੂਕਦੀ ਹੋਈ ਗੋਲੀ ਆਈ ਤੇ ਬਾਲ ਦੇ ਸਿਰ ਵਿੱਚ ਧੱਸ ਗਈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦਿਆਂ ਮਾਈ ਨੇ ਬਾਲ ਹੇਠਾਂ ਰੱਖਿਆ ਤੇ ਹੱਥ ਜੋੜ ਹਰਮੰਦਰ ਸਾਹਿਬ ਵੱਲ ਦੇਖਣ ਲੱਗੀ। ਇੱਕ ਹੋਰ ਗੋਲੀ ਆਈ, ਸ਼ਾਇਦ ਮਾਤਾ ਹੱਥ ਜੋੜ ਕੇ ਇਹੋ ਮੰਗ ਰਹੀ ਸੀ ਤੇ ਮਾਤਾ ਦੀ ਹਾਜ਼ਰੀ ਗੁਰੂ ਦਰ ਤੇ ਪ੍ਰਵਾਨ ਹੋ ਗਈ। ਲਹੂ ਦੀਆਂ ਦੋ ਧਾਰਾਵਾਂ ਵਹੀਆਂ ਤੇ ਅੱਗੇ ਜਾ ਕੇ ਇੱਕ ਹੋ ਗਈਆਂ। ਦੋਵਾਂ ਦਾ ਸਾਂਝਾ ਲਹੂ ਦਰਬਾਰ ਸਾਹਿਬ ਪਰਕਰਮਾ ਤੱਕ ਪਹੁੰਚ ਗਿਆ ਸੀ। ਦੂਜੀ ਕਥਾ ਹੈ ਜੈਤੋ ਦੇ ਮੋਰਚੇ ਦੀ। ਜਦ ਮਹਾਰਾਜਾ ਰਿਪੁਦਮਨ ਸਿੰਘ ਦੇ ਹੱਕ ਵਿੱਚ ਚੱਲ ਰਹੇ ਅਖੰਡ ਪਾਠ ਸਾਹਿਬ ਸਿੱਧਾ ਸਿੱਧਾ ਅੰਗਰੇਜ਼ ਹਕੂਮਤ ਤੋਂ ਬਗਾਵਤ ਸੀ।
ਗੋਰਿਆਂ ਨੇ ਅਖੰਡ ਪਾਠ ਸਾਹਿਬ ਖੰਡਿਤ ਕਰ ਦਿੱਤੇ ਤੇ ਸਿੱਖਾਂ ਨੇ ਮੋਰਚਾ ਲਾ ਦਿੱਤਾ। ਹੁਣ ਗੱਲ ਮਹਾਰਾਜੇ ਰਿਪੁਦਮਨ ਸਿੰਘ ਤੋਂ ਬਹੁਤ ਅੱਗੇ ਲੰਘ ਗਈ ਸੀ। ਹੁਣ ਸਿੱਖਾਂ ਨੂੰ ਅਖੰਡ ਪਾਠ ਸਾਹਿਬ ਦੇ ਖੰਡਿਤ ਹੋ ਜਾਣ ਦਾ ਰੋਸ ਵੱਧ ਸੀ। ਅਖੰਡ ਪਾਠ ਸਾਹਿਬ ਮੁੜ ਸ਼ੁਰੂ ਕਰਨ ਲਈ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਸਿੱਖ ਜੱਥਾ ਜੈਤੋ ਪਹੁੰਚਿਆ। ਅੰਗਰੇਜ਼ਾਂ ਨੇ ਜਥੇ ਉੱਤੇ ਗੋਲੀ ਚਲਾ ਦਿੱਤੀ। ਇੱਕ ਬੀਬੀ ਆਪਣੇ ਬਾਲ ਨੂੰ ਗੋਦ ਚੁੱਕੀ ਤੇਜ਼-ਤੇਜ਼ ਟਿੱਬੀ ਸਾਹਿਬ ਵੱਲ ਜਾ ਰਹੀ ਸੀ। ਕਾਲੇ ਦਿਲਾਂ ਦੇ ਗੋਰਿਆਂ ਦੀ ਬੰਦੂਕ ਵਿੱਚੋਂ ਇੱਕ ਗੋਲੀ ਆਈ ਤੇ ਬਾਲ ਦਾ ਸੀਨਾ ਵਿੰਨ੍ਹ ਗਈ। ਬੀਬੀ ਨੇ ਬਾਲ ਉੱਥੇ ਹੀ ਧਰਤੀ ਤੇ ਰੱਖਿਆ, ਹੱਥ ਜੋੜੇ ਤੇ ਉੱਪਰ ਵੱਲ ਦੇਖਦਿਆਂ ਬੋਲੀ, ਹੇ ਸੱਚੇ ਪਾਤਸ਼ਾਹ ਕਲਗੀਧਰ ਸਵਾਮੀ ਜੀਓ, ਬਾਲ ਦੀ ਇੰਨੀ ਸੇਵਾ ਪ੍ਰਵਾਨ ਕਰਿਓ। ਤੇ ਇੰਨਾ ਕਹਿ ਕੇ ਬੀਬੀ ਜੱਥੇ ਨਾਲ ਅੱਗੇ ਵਧ ਗਈ। ਉਹ ਬੀਬੀ ਤਾਂ ਅੱਗੇ ਵਧ ਗਈ, ਪਰ ਮੈਂ ਅਕਸਰ ਇੱਥੇ ਰੁਕ ਜਾਂਦਾ ਤੇ ਬਾਲ ਨੂੰ ਦੇਖਦਾ ਰਹਿੰਦਾ। ਗੋਲੀ ਵੱਜਣ ਤੇ ਵੀ ਕਿਵੇਂ ਮੁਸਕਰਾਈਦਾ ਹੈ, ਇਹ ਮੈਨੂੰ ਉਸ ਛੋਟੇ ਬਾਲ ਨੇ ਦੱਸਿਆ ਹੈ। ਮੈਨੂੰ ਉਹ ਉੱਥੇ ਖੇਤਾਂ ਵਿੱਚ ਪਿਆ ਬੋਲਦਾ ਮਹਿਸੂਸ ਹੁੰਦਾ ਹੈ। ਧਰਤੀ ਪ੍ਰਤੀ ਸਮਰਪਣ ਸਾਡਾ ਵਿਰਸਾ ਹੈ, ਲਹੂ ਵਹਾਉਣਾ ਸਾਡੀ ਰੀਤ ਹੈ, ਸੋਧੇ ਲਾਉਣਾ ਸਾਡਾ ਸੁਭਾਅ ਹੈ। ਸ਼ਿਕਾਰੀ ਜੰਗਲਾਂ ਦੇ ਜਾਣੂ ਹੁੰਦੇ ਨੇ ਤੇ ਯੋਧੇ ਮੈਦਾਨੇ ਜੰਗ ਦੇ। ਅਸੀਂ ਜੰਗਲਾਂ ਦੇ ਜਾਣੂ ਯੋਧੇ ਹਾਂ ਜੋ ਮੈਦਾਨੇ ਜੰਗ ਵਿੱਚ ਬਘਿਆੜਾਂ ਦਾ ਸ਼ਿਕਾਰ ਕਰਦੇ ਹਨ। ਖਾਲਸੇ ਦੇ ਜੋਸ਼ ਅੱਗੇ ਅੱਜ ਤੱਕ ਨਾ ਕੋਈ ਦਰਿਆ ਅੜ ਸਕਿਆ ਹੈ ਤੇ ਨਾ ਹੀ ਅੱਗੋਂ ਅੜ ਸਕੇਗਾ। ਸਰਸਾ ਵਾਲੇ ਸਿਦਕਾਂ ਤੋਂ ਅਸੀਸਾਂ ਲੈ ਕੇ ਹੀ ਅਸੀਂ ਅਟਕ ਅਟਕਾਏ ਤੇ ਇਹਨਾਂ ਸਿਦਕਾਂ ਦੇ ਆਸਰੇ ਹੀ ਅਸੀਂ ਜਮਨਾ ਦੇ ਵੇਗ ਵੀ ਠੱਲਾਂਗੇ। ਯਾਦ ਕਰੋ ਪਾਂਵਟਾ ਸਾਹਿਬ ਜਮਨਾ ਨੂੰ ਕਹੇ ਗਏ ਮਹਾਰਾਜ ਦੇ ਬੋਲ, ਇਹ ਸ਼ਾਂਤ ਰਹੇਗੀ ਭਾਈ, ਤੁਸੀਂ ਸੁਣਾਓ ਕਵਿਤਾਵਾਂ। ਤੇ ਜੇ ਇਹ ਮਹਾਰਾਜ ਦੇ ਕਵੀਆਂ ਦੀਆਂ ਕਵਿਤਾਵਾਂ ਅੱਗੇ ਸ਼ਾਂਤ ਰਹੀ ਤਾਂ ਖਾਲਸੇ ਦੇ ਕਿਰਪਾਨਾਂ ਨੇਜ਼ਿਆਂ ਅੱਗੇ ਇਹਦੀ ਕੀ ਮਜਾਲ। ਇਹ ਬੋਲ ਸਨ ਇੱਕ ਨਿਹੰਗ ਸਿੰਘ ਦੇ, ਜਦ ਮੈਂ ਉਹਨਾਂ ਨੂੰ ਸਮਕਾਲੀ ਵਾਪਰ ਰਹੇ ਵਰਤਾਰਿਆਂ ਬਾਰੇ ਪੁੱਛਿਆ ਸੀ। ਅਰਦਾਸ ਕਰੀਏ ਕਿ ਮਹਾਰਾਜ ਸਾਡੀ ਝੋਲੀ ਵੀ ਇਸ ਦ੍ਰਿੜਤਾ ਨਾਲ ਭਰ ਦੇਣ, ਐਸੇ ਸਿਦਕਾਂ ਭਰੋਸਿਆਂ ਨਾਲ ਅੱਗੇ ਵਧੀਏ ਕਿ ਮਿੱਟੀ ਨੂੰ ਸਾਡੇ ਤੇ ਮਾਣ ਹੋਏ। ਨਾਨਕ ਰਾਜ ਚਲਾਇਆ ਲੜੀ ਦੇ ਦੂਜੇ ਭਾਗ Beleo Nikalde Sher ਨੂੰ ਆਪ ਜੀ ਅੱਗੇ ਪੇਸ਼ ਕਰਦਿਆਂ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਜੇ ਹੰਨੇ ਹੰਨੇ ਪਾਤਸ਼ਾਹੀ ਨੂੰ ਸੰਗਤ ਦਾ ਇੰਨਾ ਪਿਆਰ ਭਰਿਆ ਹੁੰਗਾਰਾ ਨਾ ਮਿਲਦਾ ਤਾਂ ਸ਼ਾਇਦ ਮੈਨੂੰ ਅੱਗੇ ਕਥਾ ਤੋਰਦਿਆਂ ਝਿਜਕ ਹੋਣੀ ਸੀ, ਪਰ ਤੁਹਾਡੇ ਪ੍ਰੇਮ ਨੇ ਮੇਰਾ ਹੌਸਲਾ ਬਹੁਤ ਵਧਾਇਆ। ਸੱਚੇ ਪਾਤਸ਼ਾਹ ਦੀ ਰਹਿਮਤ ਹੋਈ ਤੇ ਦੂਜਾ ਭਾਗ ਆਪ ਜੀ ਦੇ ਹੱਥਾਂ ਵਿੱਚ ਹੈ। ਸਰਦਾਰ ਭੱਕਰ ਸਿੰਘ ਹੋਣਾਂ ਨਾਲ ਬਿਤਾਏ ਕੁਝ ਪਲ ਬਹੁਤ ਸਿੱਖਿਆ ਤੇ ਹਿੰਮਤ ਦੇ ਕੇ ਗਏ। ਜਦ ਉਹਨਾਂ ਆਪਣੇ ਅਨੁਭਵਾਂ ਦੇ ਸਮੁੰਦਰ ਵਿੱਚ ਤਾਰੀ ਲਾਈ ਤਾਂ ਕਈ ਹੀਰੇ ਕੱਢ ਕੇ ਮੇਰੇ ਤੇ ਦਵਿੰਦਰ ਦੀਆਂ ਤਲੀਆਂ ਤੇ ਧਰ ਦਿੱਤੇ। ਸਰਦਾਰ ਚੜ੍ਹਤ ਸਿੰਘ ਦੇ ਇੱਕ ਸ਼ਰਾਰਤੀ ਜਿਹੇ ਕਾਰਨਾਮੇ ਬਾਰੇ ਪੁੱਛਣ ਲਈ ਤੇਜੇ ਭਾਊ ਨੂੰ ਫੋਨ ਲਾਇਆ ਤਾਂ ਉਸਨੇ ਸੋਹਣੀ ਤਰ੍ਹਾਂ ਦੁਬਿਧਾ ਦੂਰ ਕੀਤੀ। ਯੂਨੀਵਰਸਿਟੀਆਂ ਬੈਠੇ ਬੇਲੀਆਂ ਕੰਵਰ ਤੇ ਸ਼ਾਹ ਦਾ ਧੰਨਵਾਦ ਕੀਤੇ ਬਿਨਾਂ ਵੀ ਨਹੀਂ ਰਹਿ ਸਕਦਾ। ਜਦੋਂ ਜਦੋਂ ਕਿਸੇ ਕਿਤਾਬ ਜਾਂ ਸਰੋਤ ਦੀ ਲੋੜ ਪਈ, ਉਹਨਾਂ ਤੁਰੰਤ ਲਿਆ ਕੇ ਤਰਪਾਈ ਤੇ ਰੱਖ ਦਿੱਤੀ। ਖਾਲਸਾ ਵਿਰਾਸਤ ਕੰਪਲੈਕਸ ਵਿੱਚ ਲਾਇਬ੍ਰੇਰੀਅਨ ਭੈਣ ਜੀ ਹੁਣਾਂ ਨੇ ਵੀ ਕਈ ਵਾਰ ਲੋੜ ਪੈਣ ਤੇ ਸਹਾਇਤਾ ਕੀਤੀ। ਬਾਈ ਅੰਮ੍ਰਿਤਪਾਲ ਸਿੰਘ ਘੁੱਦਾ, ਮਨਜੀਤ ਸਿੰਘ ਰਾਜਪੁਰਾ ਤੇ ਬਾਈ ਜਸਵੀਰ ਸਿੰਘ ਮੁਕਤਸਰ ਹੋਣਾਂ ਨਾਲ ਬਿਤਾਇਆ ਸਮਾਂ ਵੀ ਯਾਦਗਾਰੀ ਰਿਹਾ ਤੇ ਉਹਨਾਂ ਪਲਾਂ ਨੇ ਇਸ ਦੂਜੇ ਭਾਗ ਦੀ ਬੁਣਤੀ ਵਿੱਚ ਵੱਡਾ ਹਿੱਸਾ ਪਾਇਆ। ਮੇਰੇ ਪਰਮ ਮਿੱਤਰਾਂ ਕੈਪਟਨ ਬਲਦੀਪ ਕੌਰ, ਡਾਕਟਰ ਅੰਮ੍ਰਿਤਪਾਲ ਸਿੰਘ ਨੇ ਲਿਖਣ ਲਈ ਐਸਾ ਮਾਹੌਲ ਤਿਆਰ ਕਰਕੇ ਦਿੱਤਾ ਕਿ ਸਦਾ ਉਹਨਾਂ ਦਾ ਰਿਣੀ ਰਹਾਂਗਾ। ਉਹਨਾਂ ਆਪਣੇ ਸ਼ਾਂਤ ਵਾਤਾਵਰਨ ਵਾਲੇ ਘਰ ਦੀਆਂ ਕੁੰਜੀਆਂ ਹੀ ਮੇਰੇ ਹਵਾਲੇ ਕਰ ਦਿੱਤੀਆਂ। ਬਾਈ ਗੁਰਮਲਾਪ ਸਿੰਘ ਤੇ ਭਾਈ ਦਵਿੰਦਰ ਸਿੰਘ ਹੁਣਾਂ ਦਾ ਛਾਪਣ ਲਈ ਦਿੱਤੀ ਗਈ ਹੱਲਾਸ਼ੇਰੀ ਲਈ ਬਹੁਤ ਸਤਿਕਾਰ। ਛਾਪਣ ਛਪਾਉਣ ਦੀ ਬੇਫਿਕਰੀ ਨੇ ਮੇਰੇ ਸਿਰੋਂ ਵੱਡਾ ਭਾਰ ਲਾਹਿਆ। ਬਾਈ ਪਰਮ ਸਿੰਘ ਹੁਣਾਂ ਦਾ ਵੀ ਵਿਸ਼ੇਸ਼ ਧੰਨਵਾਦ। ਕੈਸਾ ਲੱਠਾ ਸੁਭਾਅ ਹੈ ਉਹਨਾਂ ਦਾ ਕਿ ਪਹਿਲੀ ਹਾਕ ਤੇ ਹੀ ਜਵਾਬ ਦਿੰਦੇ ਹਨ। ਜਿੰਨੇ ਚਾਅ ਨਾਲ ਉਹ ਸਰਵਰਕ ਤਿਆਰ ਕਰਦੇ ਹਨ, ਉਹ ਕਿਸੇ ਵੀ ਤਰ੍ਹਾਂ ਮੇਰੇ ਕਥਾ ਲਿਖਣ ਦੇ ਚਾਅ ਤੋਂ ਘੱਟ ਨਹੀਂ। ਅੰਤ ਵਿੱਚ ਨਮਨ ਕਰਾਂਗਾ ਸ਼ਹੀਦੀ ਬਾਗ ਦੀ ਧਰਤੀ ਅਤੇ ਉੱਥੇ ਤੁਰੀਆਂ ਫਿਰਦੀਆਂ ਰੂਹਾਂ ਨੂੰ, ਜਿਨ੍ਹਾਂ ਵਿੱਚ ਵਿਚਰਦਿਆਂ ਸਦਾ ਇਹੋ ਅਹਿਸਾਸ ਰਿਹਾ ਕਿ 18ਵੀਂ ਸਦੀ ਵਿੱਚ ਤੁਰਿਆ ਫਿਰਦਾ ਹਾਂ। ਗਿਆਨੀ ਬੀਰਬਲ ਸਿੰਘ ਜੀ ਤੋਂ ਗਾਹੇ ਬਗਾਹੇ ਕਿੰਨਾ ਕੁਝ ਸਿੱਖਿਆ। ਭਾਈ ਸ਼ਕਤੀ ਸਿੰਘ ਤੇ ਭਾਈ ਬਲਰਾਜ ਸਿੰਘ ਨਾਲ ਗੂੜ੍ਹੀ ਸਾਂਝ ਬਣ ਗਈ, ਜਿਸ ਕਾਰਨ ਉਹਨਾਂ ਕਈ ਵਾਰ ਅਗਾਧ ਬੋਧ ਗੁਰਬਾਣੀ, ਮਾਣਮੱਤੇ ਇਤਿਹਾਸ ਤੇ ਨਿਆਰੀ ਮਰਿਆਦਾ ਦੀਆਂ ਝਲਕਾਂ ਮੇਰੇ ਨਾਲ ਸਾਂਝੀਆਂ ਕੀਤੀਆਂ। ਬਾਬੇ ਬਲਜੀਤ ਸਿੰਘ ਦਾ ਵੀ ਧੰਨਵਾਦ, ਜਿਸ ਨੇ ਸ਼ਹੀਦੀ ਬਾਗ ਦੇ ਰਾਹ ਪਾਇਆ। ਬਾਬਾ ਗੁਰਦੇਵ ਸਿੰਘ ਜੀ ਦਾ ਗਿਆਨੀ ਜੀ ਕਹਿ ਕੇ ਆਵਾਜ਼ ਮਾਰਨਾ ਮੇਰੀ ਜ਼ਿੰਦਗੀ ਦੇ ਹਾਸਲਾਂ ਵਿੱਚੋਂ ਹੈ। ਨਮਨ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ। ਆਖਰੀ ਸਤਰਾਂ ਵਿੱਚ ਮੈਨੂੰ ਯਾਦ ਆ ਰਹੀ ਹੈ ਬਾਬੇ ਰਤਨ ਸਿੰਘ ਭੰਗੂ ਦੀ। ਪੰਜਾਬ ਦੇ ਯੋਧਿਆਂ ਦਾ ਸੁਭਾਅ ਰਿਹਾ ਹੈ ਕਿ ਜਦ ਜਦ ਵੀ ਸਾਡੀ ਮਿੱਟੀ ਤੇ ਬਦਨੀਅਤ ਪਰਛਾਵਿਆਂ ਨੇ ਹਨੇਰਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸੂਰਮਿਆਂ ਨੇ ਲਿਸ਼ਕੋਰਾਂ ਮਾਰਦੀਆਂ ਭਗੌਤੀਆਂ ਨਾਲ ਉਹਨਾਂ ਪਰਛਾਵਿਆਂ ਦਾ ਮੁਕਾਬਲਾ ਕੀਤਾ। ਬਾਬੇ ਭੰਗੂ ਨੇ ਵੀ ਉਹੀ ਸੂਰਮਤਾਈ ਦਿਖਾਉਂਦਿਆਂ ਕਲਮ ਨੂੰ ਹੱਥ ਪਾਇਆ ਤੇ ਫਿਰਕੂ ਨਫ਼ਰਤ ਦੇ ਗਲਬੇ ਹੇਠ ਲਿਖੇ ਜਾ ਰਹੇ ਇਤਿਹਾਸ ਦੇ ਸਨਮੁਖ ਸਿੱਖ ਇਤਿਹਾਸ ਦੀ ਅਸਲੀ ਤਸਵੀਰ ਖਿੱਚ ਦਿੱਤੀ। ਵਾਰ-ਵਾਰ ਨਮਨ ਹੈ ਬਾਬੇ ਦੇ ਇਸ ਜੁਝਾਰੂ ਜਜ਼ਬੇ ਨੂੰ। Beleo Nikalde Sher ਆਪ ਜੀ ਦੇ ਹੱਥਾਂ ਵਿੱਚ ਹੈ। ਗਲਤੀਆਂ ਤਰੁੱਟੀਆਂ ਮੇਰੀ ਝੋਲੀ ਪਾਇਓ ਤੇ ਵਡਿਆਈ ਸਭ ਸਿੱਖ ਤਵਾਰੀਖ ਦੀ ਹੈ। ਤੁਹਾਡੇ ਤੇ ਸਿੱਖ ਕਥਾ ਵਿੱਚ ਇੱਕ ਜਰੀਆ ਬਣਨ ਤੋਂ ਬਿਨਾਂ ਮੇਰਾ ਹੋਰ ਕੋਈ ਵੱਡਾ ਯੋਗਦਾਨ ਨਹੀਂ। ਬਾਬੇ ਕੰਦੀ ਦੇ ਬੋਲਾਂ ਨਾਲ ਸਮਾਪਤੀ ਕਰਦਾ ਹਾਂ। ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਉਸ ਨੂੰ ਟੋਲਦੀ ਫਿਰ ਰਹੀ ਹੈ। ਸੰਗਤ ਦੀ ਅਸੀਸ ਦੀ ਆਸ ਵਿੱਚ ਜਗਦੀਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।